ਪ੍ਰੋਗਰਾਮ ਹੀਰੇ ਪੰਜਾਬ ਦੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਹੈਪੀ ਰਣਦੇਵ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਦੋਸਤੋ, ਅੱਜ ਅਸੀਂ ਗਾਇਕੀ ਦੇ ਉਸ ਯੁੱਗ ਦੀ ਗੱਲਬਾਤ ਕਰਾਂਗੇ ਜਦੋਂ ਪੰਜਾਬੀ ਗਾਇਕੀ, ਆਪਾਂ ਕਹਿ ਸਕਦੇ ਹਾਂ, ਪੰਜਾਬੀ ਗਾਇਕੀ ਦੀ ਰਿਕਾਰਡਿੰਗ ਸ਼ੁਰੂ ਹੋਈ ਜਾਂ ਜਿਹੜੇ ਰਿਕਾਰਡਡ ਗੀਤ ਅਸੀਂ ਸੁਣਦੇ ਹਾਂ ਉਸ ਦੌਰ ਦੀ, ਬਹੁਤ 47 ਤੋਂ 50 ਸੰਨ ਦੇ ਲਾਗੇ ਛਾਗੇ ਉਸ ਦੌਰ ਦੀ ਗਾਇਕੀ ਦੀ ਗੱਲ ਕਰਾਂਗੇ। ਪੰਜਾਬੀ ਗਾਇਕੀ ਦੇ ਬਾਬਾ ਬੋਹੜ ਉਸਤਾਦ ਲਾਲ ਚੰਦ ਜੀ ਯਮਲਾ ਜੱਟ, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ, ਉਹਨਾਂ ਦੇ ਇੱਕ ਬਹੁਤ ਹੀ ਪਿਆਰੇ ਸ਼ਾਗਿਰਦ, ਜਿਹੜੇ ਵੈਸੇ ਤੇ ਅੱਜ ਕੱਲ੍ਹ USA settle ਨੇ ਤੇ ਅੱਜ ਕੱਲ੍ਹ ਪੰਜਾਬ ਆਏ ਨੇ ਤੇ ਸਾਨੂੰ ਮੌਕਾ ਮਿਲਿਆ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਉਹਨਾਂ ਨਾਲ ਗੱਲਬਾਤ ਕਰਨ ਦਾ। ਤੇ ਅੱਜ ਮੈਂ ਤੁਹਾਨੂੰ ਮਿਲਾਉਂਗਾ ਜੀ ਉਸਤਾਦ ਯਮਲਾ ਜੱਟ ਜੀ ਦੇ ਬਹੁਤ ਹੀ ਲਾਡਲੇ ਸ਼ਾਗਿਰਦ ਬਰਜਿੰਦਰ ਮਚਲਾ ਜੱਟ ਜੀ ਦੇ ਨਾਲ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੜੀ ਮਿਹਰਬਾਨੀ, ਬੜੀ ਅਪਾਰ ਕਿਰਪਾ ਕੀਤੀ ਤੁਸੀਂ, ਚਰਨ ਪਾਏ ਨੇ।
ਨਹੀਂ ਜੀ, ਇਹ ਸਾਡੀ ਖੁਸ਼ਕਿਸਮਤੀ ਹੈ ਕਿ ਤੁਸੀਂ ਸਾਡੇ